ਜੈ ਸ਼੍ਰੀ ਰਾਮ, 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 ਜੈ ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਭਈਆ।
ਅੱਜ ਸਾਰਾ ਦੇਸ਼, ਅੱਜ ਸਾਡਾ ਪੂਰਾ Mukerian ਜੈ ਸਿਆ ਰਾਮ ਦੇ ਰੰਗ ਵਿੱਚ ਰੰਗਿਆ ਹੋਇਆ ਵਾ। ਸਾਰੇ ਪਾਸੇ ਜੈ ਸਿਆ ਰਾਮ, ਜੈ ਸਿਆ ਰਾਮ। ਅੱਜ ਸਾਨੂੰ ਬਹੁਤ ਖੁਸ਼ੀ ਆ, ਪੂਰੇ ਦੇਸ਼ ਵਾਸੀਆਂ ਨੂੰ ਬਹੁਤ ਖੁਸ਼ੀ ਆ। ਅੱਜ ਸ਼੍ਰੀ ਰਾਮਚੰਦਰ ਜੀ ਦੀ ਜਿਹੜੀ ਪ੍ਰਾਣ ਪ੍ਰਤਿਸ਼ਠਾ ਹੋ ਰਹੀ ਆ, ਉਹਦੇ ਲਈ ਮੈਂ ਲੱਖ ਲੱਖ ਵਧਾਈ ਸਾਰੇ ਦੇਸ਼ ਵਾਸੀਆਂ ਨੂੰ ਦਿੰਦੀ ਆ, ਆਪਣੇ Mukerian ਵਾਸੀਆਂ ਨੂੰ। ਅਸੀਂ ਵੀ ਸੁਬਾਹ ਦੇ ਸਾਰੇ ਜਣੇ ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ ਕਰ ਰਹੇ ਹਾਂ ਔਰ ਸਾਨੂੰ ਬਹੁਤ ਖੁਸ਼ੀ ਆ। ਸਾਰੇ ਦੇਸ਼ ਵਾਸੀਆਂ ਨੂੰ ਮੈਂ ਫਿਰ ਇੱਕ ਵਾਰ ਸਭ ਨੂੰ ਸ਼ੁਭ ਕਾਮਨਾਵਾਂ, ਮੁਬਾਰਕਬਾਦ ਦੇ ਰਹੀ ਹਾਂ। ਧੰਨਵਾਦ।
ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ। ਅੱਜ ਮੈਂ ਸਾਰੇ ਹੀ ਇਲਾਕਾ ਨਿਵਾਸੀਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਹਾਂ, ਕਿਉਂਕਿ ਅੱਜ ਭਗਵਾਨ ਸ਼੍ਰੀ ਰਾਮ ਜੀ ਦੇ ਮੰਦਿਰ ਦੀ ਪ੍ਰਾਣ ਪ੍ਰਤਿਸ਼ਠਾ ਹੋਈ ਹੈ। ਇਹ ਸ਼ੋਭਾ ਯਾਤਰਾ ਸੁਸ਼੍ਰੀ ਦੇਵਾ ਜੀ ਸ਼ਕਤੀ ਆਸ਼ਰਮ ਦੇਵਾ ਜੀ ਦੀ ਅਧਿਅਕਸ਼ਤਾ ਦੇ ਵਿੱਚ ਦੇਵਾ ਜੀ ਦੇ ਮੰਦਿਰ ਤੋਂ ਸ਼ੁਰੂ ਹੋ ਕੇ ਜੱਬਲ ਮਾਰਕੀਟ, ਉਸ ਤੋਂ ਬਾਅਦ ਆਰਿਆ ਸਮਾਜ ਮਹੱਲਾ, ਮਾਈ ਰੋਡੀ ਮੰਦਿਰ, ਥਾਣਾ ਰੋਡ ਔਰ ਜੀਟੀ ਰੋਡ ਦੇ ਹੁੰਦੇ ਹੋਏ ਹੁਣ ਮੇਨ ਬਾਜ਼ਾਰ ਦੇ ਵਿੱਚ ਆ ਰਹੀ ਆ। ਸਾਰਿਆਂ ਹੀ ਰਾਮ ਭਗਤਾਂ 'ਚ ਬਹੁਤ ਉਤਸ਼ਾਹ ਵਾ। ਸਾਰਿਆਂ ਨੇ ਸ਼ੋਭਾ ਯਾਤਰਾ ਦਾ ਸਵਾਗਤ ਬਹੁਤ ਅੱਛੀ ਤਰ੍ਹਾਂ ਕੀਤਾ। ਅਸੀਂ ਸਾਰੇ ਹੀ ਇਲਾਕਾ ਨਿਵਾਸੀਆਂ ਨੂੰ ਭਗਵਾਨ ਸ਼੍ਰੀ ਰਾਮ ਜੀ ਦੇ ਮੰਦਿਰ ਦੀ ਬਹੁਤ ਬਹੁਤ ਵਧਾਈ ਦਿੰਦੇ ਹਾਂ। ਜੈ ਸ਼੍ਰੀ ਰਾਮ, ਜੈ ਸ਼੍ਰੀ।
ਜਿਹੜੇ ਬੰਦਿਆਂ ਲੰਗਰ ਲਾਇਆ, ਕੀ ਪ੍ਰਤੀ ਉਹਨਾਂ ਪ੍ਰਤੀ ਕੀ ਕਹਿਣਾ ਚਾਹੁੰਦੇ?
ਇਹ ਉਹਨਾਂ ਦੀ ਸ਼ਰਧਾ ਭਾਵ ਆ ਜਿਨ੍ਹਾਂ ਨੇ ਲੰਗਰ ਲਾਇਆ ਹੈਗਾ। ਤੇ ਇਹ ਜਿਸ ਤਰ੍ਹਾਂ ਬਿੱਲੀ ਨੂੰ ਇੰਤਜ਼ਾਰ ਸੀਗਾ ਕਿ ਭਗਵਾਨ ਰਾਮ ਦੇ ਆਉਣ ਦਾ, ਉਸੇ ਤਰ੍ਹਾਂ ਹੀ ਅੱਜ ਸ਼ੋਭਾ ਯਾਤਰਾ ਦਾ ਸਭ ਭਗਤਾਂ ਨੂੰ ਇੰਤਜ਼ਾਰ ਸੀਗਾ। ਉਹਨਾਂ ਨੇ ਉਹ ਸ਼ੋਭਾ ਯਾਤਰਾ ਰਾਮ ਭਗਵਾਨ ਜੀ ਦੇ ਮੰਦਿਰ ਦੇ ਉਪਲਕਸ਼ ਵਿੱਚ ਸਾਰਿਆਂ ਨੇ ਲੰਗਰ ਲਾਇਆ ਹੈਗਾ। ਬਹੁਤ ਖੁਸ਼ੀ ਦੀ ਗੱਲ ਆ, ਇਲਾਕਾ ਨਿਵਾਸੀਆਂ ਦਾ ਬਹੁਤ ਜ਼ਿਆਦਾ ਸਹਿਯੋਗ ਮਿਲਿਆ। ਜੈ ਸ਼੍ਰੀ ਰਾਮ।
ਸਾਰੇ ਦੇਸ਼ ਵਾਸੀਆਂ ਨੂੰ ਜੈ ਸ਼੍ਰੀ ਰਾਮ ਜੀ। ਅੱਜ ਅਯੋਧਿਆ ਦੇ ਵਿੱਚ ਸਾਡੇ ਸ਼੍ਰੀ ਰਾਮ ਜੀ ਦੀ ਪ੍ਰਾਣ ਪ੍ਰਤਿਸ਼ਠਾ ਹੋਈ ਹੈ। ਉਹਦੇ ਵਿੱਚ ਭਵਯ ਸ਼ੋਭਾ ਯਾਤਰਾ Mukerian ਦੇ ਵਿੱਚ ਨਿਕਲ ਰਹੀ ਹੈ, ਜਿਹਦੇ ਨਾਲ ਕਿ ਸਾਰੇ ਹੀ ਦੇਸ਼ ਭਗਤ ਰਾਮਮਈ ਹੋਇਆ ਹੋਇਆ ਪੂਰਾ ਦੇਸ਼। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।